ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rang Punjab ਚੈਨਲ ਦੇ ਉੱਪਰੋਂ ਅਸੀਂ ਗੱਲ ਕਰ ਰਹੇ ਹਾਂ। ਇਸ ਮੋਰਚੇ ਦੇ ਵਿੱਚ ਜੋ ਦੁਨੀਆ ਦੇ ਰੰਗ ਪਹੁੰਚੇ ਨੇ, ਉਹਨਾਂ ਰੰਗਾਂ ਦੇ ਵਿੱਚੋਂ ਹੀ ਸਾਡੇ ਵਿੱਚ ਇੱਕ ਰੰਗ ਬੈਠਾ ਹੈ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਨੂੰ, ਪੰਜਾਬੀ ਕਲਚਰ ਨੂੰ, ਪੰਜਾਬੀਅਤ ਨੂੰ ਜਿਹੜਾ ਇੱਕ ਨਵਾਂ ਰੰਗ ਬਾਲੀਵੁੱਡ ਦੇ ਵਿੱਚ ਲਿਆ ਕੇ ਰੱਖਿਆ ਸੀਗਾ। ਸਾਡੇ ਨਾਲ ਮਹਾਨ ਸ਼ਖਸੀਅਤ ਮੌਜੂਦ ਨੇ ਜੈਜ਼ੀ ਬੀ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਸੰਗਾ ਕਿਸਾਨੀ ਸੰਘਰਸ਼ ਮੋਰਚੇ ਦੇ ਵਿੱਚ ਜਿਹੜੀ ਉਹਨਾਂ ਦੀ ਐਕਟੀਵਿਟੀ ਹੈ ਉਹ ਕਿਸ ਤਰ੍ਹਾਂ ਦੀ ਹੈ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਆ ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਜਿੰਨੇ ਵੀ ਰੰਗ ਪੰਜਾਬੀ ਦੁਨੀਆ ਭਰ ਦੇ ਵਿੱਚ ਦੇਖ ਰਹੇ ਨੇ, ਬੜੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।
ਕਦੋਂ ਤੁਸੀਂ ਪਹੁੰਚੇ ਹੋ?
ਮੈਂ ਅ, ਦੂਸਰੀ ਵਾਰੀ ਹਾਂ ਜੀ ਮੈਂ ਇੱਥੇ ਆਇਆ। ਪਹਿਲਾਂ ਕੈਨੇਡਾ ਤੋਂ ਜਦੋਂ ਆਇਆ ਸੀਗਾ, ਅ, ਸਿੰਘੂ ਬਾਰਡਰ ਤੇ ਪਹਿਲੇ ਪਹੁੰਚਿਆ ਸੀਗਾ ਜੀ, ਤੇ ਉੱਥੇ ਦੋ ਰਾਤਾਂ ਫਿਰ ਗੱਡੀ 'ਚ ਕੱਟੀਆਂ ਜੀ, ਕਿਉਂਕਿ ਮੁੰਡੇ ਕਹਿੰਦੇ ਹੋਟਲ 'ਚ ਚੱਲਦੇ ਭਾਜੀ।
ਬਹੁਤ ਬਹੁਤ ਧੰਨਵਾਦ। ਇੱਕ ਅੱਧੇ ਦਿਨ ਚ ਫੇਰ ਤੁਹਾਨੂੰ ਨਵਾਂ ਕੋਈ ਭਰਾ ਮਿਲਾਵਾਂਗੇ, ਇੱਥੇ ਕੋਸ਼ਿਸ਼ ਕਰਾਂਗੇ। ਬੜੀ ਮਿਹਰਬਾਨੀ, ਤੁਸੀਂ ਬਹੁਤ ਸਤਿਕਾਰ ਦਿੱਤਾ ਸਾਰੇ ਨੌਜਵਾਨ ਭਰਾਵਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ।
ਮੈਂ ਕਿਹਾ ਵੀ ਹੋਟਲ 'ਚ ਤਾਂ ਫਿਰ ਉੱਥੇ ਵੀ ਰਹੇ ਹੀ ਰਹੇ ਘਰੇ ਕੈਨੇਡਾ ਜਾਂ ਇੱਥੇ ਵੀ ਇੱਕ, ਕਿਉਂਕਿ ਇਹ ਫੀਲ ਉਦੋਂ ਹੀ ਹੋ ਸਕਦਾ ਜਦੋਂ ਬੰਦਾ ਸੋਚੇ ਵੀ ਉਹ ਕਿੱਦਾਂ ਕੱਟਦੇ ਨੇ ਰਾਤਾਂ, ਠੀਕ ਹੈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਈਆਂ ਨੂੰ ਉਹੀ ਦੱਸਦੇ ਆ ਵੀ ਬਦਾਮ ਖਾਈ ਜਾਂਦੇ ਆ ਤਾਂ ਪਿਕਨਿਕ ਮਨਾਉਣ ਆਏ ਨੇ, ਹਨਾ। ਜਦੋਂ ਟਰਾਲੀ 'ਚ ਰਾਤ ਨੂੰ ਠੰਡ ਲੱਗਦੀ ਆ ਤੇ ਕਿੱਦਾਂ ਬੰਦਾ ਹੁੰਦਾ, ਹਨਾ। ਉਹ ਚੀਜ਼ ਫਿਰ ਮੈਂ ਆਪਣੇ ਪਿੰਡੇ ਤੇ ਹਟਾਉਣਾ ਚਾਹੁੰਦਾ ਸੀਗਾ, ਤੇ ਉਹ ਫਿਰ ਦੋ ਰਾਤਾਂ ਉੱਥੇ ਕੱਟੀਆਂ, ਫਿਰ ਫਿਰ ਪੰਜਾਬ ਗਏ ਤੇ ਹੁਣ ਮੁੜ ਕੇ ਫਿਰ ਆਏ। ਦੋ ਦਿਨ ਹੋ ਗਏ ਜੀ ਇੱਥੇ ਆਪਣੇ ਸਿੰਘੂ ਬਾਰਡਰ ਤੇ ਸੀਗਾ, ਤੇ ਮੈਂ ਉਦੋਂ ਵੀ ਇੱਥੇ ਆ ਕੇ ਗਿਆ ਸੀਗਾ ਟਿੱਕਰੀ ਬਾਰਡਰ ਤੇ, ਇੱਥੇ ਇੱਥੇ ਚਲਾ ਲੈਣਾ ਇਹਦੇ ਗੱਡੀ।
ਇੱਕ ਹੋਰ ਇੱਕ ਨਾ ਮੈਂ ਤੁਹਾਨੂੰ ਬੇਨਤੀ ਕਰਨੀ ਸੀ, ਆਪਾਂ ਟਰੱਕ ਰੋਕੇ ਹੋਏ ਆ। ਟਰੱਕ ਰੋਕਿਆ ਤੋਂ ਕਿਹੜੇ ਕਿਹੜੇ ਖੁਸ਼ ਆ ਵੀ ਇਹ ਟਰੱਕ ਰੁਕਣੇ ਚਾਹੀਦੇ ਆ?
ਕਹਿੰਦੇ ਨੇ ਇਹਨਾਂ ਨੇ ਭਾਜੀ ਇਹਨਾਂ ਨੇ ਗੱਲ ਦੱਸੀ ਵੀ ਅਸੀਂ ਗੱਡੀ ਦੇ ਵਿੱਚ ਰੁਕੇ।
ਕਰੀ ਦੇਖੋ ਹੱਥ ਖੜਾ ਕਰਕੇ। ਸੋ ਇਹਨਾਂ ਨੇ ਆਪਣੇ ਕੋਲੇ ਆ ਕੇ ਰਿਕੁਐਸਟ ਕੀਤੀ ਆ ਵੀ ਸਾਨੂੰ ਜਿਹੜਾ ਸਾਡਾ ਲਾਸ ਹੁੰਦਾ, ਅਸੀਂ ਇਹਨਾਂ ਦਾ ਲਾਸ ਵੀ ਨਹੀਂ ਕਰਨਾ ਚਾਹੁੰਦੇ।
ਇੱਕ ਸਾਡੇ ਪੰਜਾਬ ਵਿੱਚ ਗੱਲ ਕਹੀ ਜਾਂਦੀ ਹੈ ਵੀ ਜਦੋਂ ਕਹਿੰਦੇ ਨੇ ਚਿੱਕੜ ਸਾਫ਼ ਕਰਨਾ ਹੋਵੇ ਤੇ ਚਿੱਕੜ ਦੇ ਵਿੱਚ ਵੜਨਾ ਪਵੇਗਾ। ਭਾਜੀ ਇਹਨਾਂ ਨੇ ਬੜਾ ਵੱਡਾ ਇੱਕ ਮੈਸੇਜ ਜਿਹੜਾ ਹੈ ਉਹ ਆਮ ਲੋਕਾਂ ਤੋਂ ਲੈ ਕੇ ਜਿਹੜੇ ਇੰਡਸਟਰੀਅਲ ਲੋਕ ਨੇ ਜਾਂ ਰਿਚ ਲੋਕ ਨੇ ਉਹਨਾਂ ਤੱਕ ਇਹ ਪਹੁੰਚਾਇਆ ਵੀ ਅਸੀਂ ਜਿਹੜਾ ਦੋ ਦਿਨ ਦਾ ਜਿਹੜਾ ਸਟੇ ਸੀਗਾ ਉਹ ਗੱਡੀ ਦੇ ਵਿੱਚ ਕੀਤਾ।
ਸੋ ਅਸੀਂ ਸ਼ਾਮ ਨੂੰ ਇੱਥੇ ਇੱਕ ਮੀਟਿੰਗ ਕਰਨੀ ਆ। ਕੱਲ ਨੂੰ ਜਦੋਂ ਹੁਣ ਆਪਣਾ ਸਵੇਰੇ ਬੰਦ ਕਰਾਵਾਂਗੇ ਆਪਾਂ, ਇਹਨਾਂ ਨੂੰ ਦਿਨੇ ਦੋ ਘੰਟੇ ਦਿਆ ਕਰਾਂਗੇ, ਮੰਨ ਲਓ ਬਾਰਾਂ ਤੋਂ ਦੋ ਵਜੇ ਤੱਕ, ਜਦੋਂ ਆਪਣੇ ਉੱਥੇ ਰੈਡ ਹੁੰਦੀ ਹੈ ਥੋੜੀ ਜਿਹੀ, ਉਸ ਤੋਂ ਬਾਅਦ ਦੇ ਵਿੱਚ ਫੇਰ ਆਪਾਂ ਬੰਦ ਜਿਹੜਾ
ਭਾਜੀ, ਕਿਸਾਨ ਮੋਰਚੇ ਬਾਰੇ ਕੀ ਵਿਚਾਰ ਨੇ?
ਦੇਖੋ, ਕਿਸਾਨ ਮੋਰਚਾ ਜਿਹੜਾ ਨਾ, ਬਾਹਰ ਜਦੋਂ ਮੈਂ ਕੈਨੇਡਾ 'ਚ ਵੀਡੀਓ ਦੇਖਦਾ ਹੁੰਦਾ ਸੀਗੇ ਵੀ ਅੱਸੀ ਅੱਸੀ ਨੱਬੇ ਨੱਬੇ ਸਾਲ ਵਾਲੇ, ਸੱਤਰ ਸੱਤਰ ਸਾਲ ਵਾਲੇ ਬਜ਼ੁਰਗ ਸਾਡੇ, ਜਿਨ੍ਹਾਂ ਦੀ ਉਮਰ ਰਜਾਈ ਦੇ ਵਿੱਚ ਬੈਠ ਕੇ ਆਪਣੇ ਪੋਤਿਆਂ ਨਾਲ, ਪੋਤੀਆਂ ਨਾਲ, ਦੋਹਤਿਆਂ ਨਾਲ, ਦੋਹਤੀਆਂ ਨਾਲ ਗੁਜ਼ਾਰਨ ਵਾਲੇ ਇਸ ਟਾਈਮ ਤੇ, ਤੇ ਉਹ ਸੜਕਾਂ ਤੇ ਟਰਾਲੀਆਂ ਦੇ ਥੱਲੇ ਪਏ ਨੇ, ਰਜਾਈਆਂ ਲੈ ਕੇ ਪਏ ਨੇ, ਸਵੇਰ ਨੂੰ ਠੰਡੇ ਪਾਣੀ ਨਾਲ ਨਹਾ ਰਹੇ ਨੇ, ਤੇ ਵਾਕਿਆ ਰੋਣਾ ਆਉਂਦਾ ਸੀਗਾ।
ਕਰਵਾਵਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਸ ਚੀਜ਼ ਦੇ ਲਈ ਵੀ ਆਪਾਂ ਸਹਿਯੋਗ ਕਰਨਾ, ਕਿਉਂਕਿ ਆਪਣੀ ਕੋਸ਼ਿਸ਼ ਇਹ ਹੁੰਦੀ ਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਇੱਥੋਂ ਨਾਰਾਜ਼ ਨਾ ਹੋ ਕੇ ਜਾਵੇ। ਟਰੱਕ ਜ਼ਿਆਦਾ ਚੱਲ ਰਹੇ ਸੀ, ਟਰੱਕਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਵੀ ਅਸੀਂ ਤੁਹਾਡਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਪਰ ਜੇ ਅਸੀਂ ਰੋਕਿਆ ਸਾਡੀ ਮਜਬੂਰੀ ਆ। ਠੀਕ ਆ ਬਾਈ ਜੀ, ਆਥਣੇ ਜੋ ਵੀ ਆਪਾਂ ਇੱਥੇ ਫੈਸਲਾ ਕਰਾਂਗੇ ਟਰੱਕਾਂ ਵਾਲਿਆਂ ਨਾਲ ਬੈਠ ਕੇ, ਤਾਂ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਵੀ ਇੰਨੇ ਤੋਂ ਇੰਨੇ ਵਜੇ ਤੱਕ ਟਰੱਕ ਚੱਲਣਗੇ, ਇੰਨੇ ਤੋਂ ਇੰਨੇ ਵਜੇ ਤੱਕ ਬੰਦ ਰਹਿਣਗੇ।
ਲੇਕਿਨ ਫਿਰ ਇਹੋ ਜਿਹੀਆਂ ਪੀੜ੍ਹੀਆਂ ਆਉਣੀਆਂ ਵੀ ਅੱਸੀ ਅੱਸੀ ਨੱਬੇ ਸਾਲ ਵਾਲੇ ਬਜ਼ੁਰਗ ਮਾਤਾਵਾਂ ਨੇ ਜਿਹੜੀਆਂ, ਉਹ ਕਹਿੰਦੇ ਕੋਈ ਚੱਕਰ ਹੀ ਨਹੀਂ ਪੁੱਤਰੋ, ਤੇ ਜਿੰਨਾ ਚਿਰ ਮਰਜ਼ੀ ਵੱਡਾ ਸੰਘਰਸ਼ ਚੱਲੇ, ਫਿਰ ਚੜ੍ਹਦੀ ਕਲਾ
ਠੀਕ ਆ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤੇ ਨਾ ਕਿਤੇ ਖੂਨ ਖੋਲਿਆ।
ਹਾਂ, ਇੱਕ ਆਪਾਂ ਡਿਊਟੀ ਵੀ ਲਾਵਾਂਗੇ ਉਧਰਲੇ ਪਾਸੇ ਚੌਂਕ 'ਚ, ਤੇ ਬਾਕੀ ਵੀਰਾਂ ਨੂੰ ਬੇਨਤੀ ਆ ਜਦੋਂ ਵੀ ਇੱਥੋਂ ਬੇਨਤੀ ਕਰਾਂਗੇ ਤਾਂ ਡਿਊਟੀ ਚਾਹੇ ਪੰਜ ਪੰਜ ਦਸ ਦਸ ਮੁੰਡੇ ਆ ਸਾਡੇ ਮਾਨਕੀ ਵਾਲੇ ਭਰਾ ਆ, ਇਹਨਾਂ ਲਈ ਤਾੜੀਆਂ ਮਾਰਦੇ ਜ਼ੋਰਦਾਰ, ਜਿਹੜੇ ਸਵੇਰ ਤੋਂ ਲੈ ਕੇ ਡਿਊਟੀ ਨਿਭਾ ਰਹੇ ਆ।
ਫੁੱਲ ਆ, ਫਿਰ ਚੜ੍ਹਦੀ ਕਲਾ ਵੀ, ਕਿਉਂਕਿ ਆਪਣੀ ਕੌਮ ਚੜ੍ਹਦੀ ਕਲਾ ਰਹਿੰਦੀ ਆ, ਭਾਵੇਂ ਦੁਖੀ ਹੋਈਏ ਲੇਕਿਨ ਫਿਰ ਵੀ ਸਾਈਡ ਨਹੀਂ ਰਹਿੰਦੇ ਵੀ ਚੱਕ ਦੇਣਾ ਕੰਮ, ਕੋਈ ਗੱਲ ਨਹੀਂ, ਫੇਰ ਹੁੰਦਾ ਸੀ। ਪਰ ਏਦਾਂ ਬਹੁਤ ਸੀਗਾ ਵੀ ਜਾਈਏ ਯਾਰ, ਕਦੋਂ ਜਾਈਏ, ਕਿਉਂਕਿ ਬਾਹਰ ਜਿਹੜਾ ਵੀ ਬੰਦਾ ਬੈਠਾ, ਮੈਂ ਇਕੱਲਾ ਨਹੀਂ, ਉਹ ਜਿੰਨੇ ਮਰਜ਼ੀ ਸਾਲ ਹੋਏ ਹੁਣ ਉੱਥੇ ਰਿਆਂ ਨੂੰ, ਲੇਕਿਨ ਉਹਨਾਂ ਦੀ ਰੂਹ ਦਿਲ ਇੱਥੇ ਹੀ ਆ, ਹਰਦਮ ਸੁਤਾ ਪੰਜਾਬ
ਮੈਨੂੰ ਫੋਨ ਵੀ ਕਰਦੇ ਮੈਂ ਲਾਈਵ ਚਲਾਇਆ ਬਾਈ ਬਾਈ ਤਾਂ ਨਹੀਂ ਚੱਕਿਆ, ਸੌਰੀ ਹੈ ਨਾ। ਕਈ ਵਾਰੀ ਐਵੇਂ ਸੋਚਦਾ ਵੀ ਸਾਨੂੰ ਇੱਥੇ ਕਿਹੜਾ ਕਿ ਸਾਡਾ ਫੋਨ ਵੀ ਨਹੀਂ ਚੱਕਦਾ। ਸੋ ਬਹੁਤ ਧੰਨਵਾਦ, ਬਹੁਤ ਵੱਡਾ
ਪੰਜਾਬੀ ਪੰਜਾਬੀ ਨਾਲ ਜੁੜੇ ਹੋਏ ਨੇ
ਜੁੜੇ ਹੋਏ ਨੇ।
ਆਪਣਾ ਜਿਹੜਾ
ਹਾਂਜੀ ਬਿਲਕੁਲ।
ਕਿ ਇੱਕਦਮ ਖੂਨ ਖੋਲਿਆ, ਉਸੇ ਟਾਈਮ ਹੀ ਚੜ੍ਹ ਪਏ ਜਾਂ ਰੁਕੇ, ਥੋੜਾ ਵੇਟ ਕੀਤੀ?
ਸੰਘਰਸ਼ ਹੋ ਚੁੱਕਿਆ। ਮੈਨੂੰ ਬਾਹਲੀਆਂ ਗੱਲਾਂ ਤਾਂ ਆਉਂਦੀਆਂ ਨਹੀਂ, ਇੱਕ ਗੱਲ ਮੈਨੂੰ ਜ਼ਰੂਰ ਪਤਾ, ਉਸ ਮਾਲਕ ਤੇ ਭਰੋਸਾ, ਜਥੇਬੰਦੀਆਂ ਤੇ ਭਰੋਸਾ, ਤੁਹਾਡੇ ਲੋਕਾਂ ਤੇ ਭਰੋਸਾ, ਜਿੱਤ
ਨਹੀਂ, ਵੇਟ ਕਰਨੀ ਪੈਣੀ ਸੀ ਕਿਉਂਕਿ ਕਰੋਨਾ ਦਾ ਚੱਕਰ ਪਿਆ ਸੀਗਾ ਉੱਥੇ ਤੇ, ਲੇਕਿਨ ਮੈਂ ਉੱਥੇ ਰੈਲੀ ਤੇ ਵੀ ਗਿਆ ਦੋ ਤਿੰਨ ਵਾਰੀ, ਉੱਥੇ ਵੀ ਉਹ ਚੱਕਰ ਜਿਹਾ ਪੈ ਗਿਆ।
ਹਾਂ, ਕਾਫੀ ਕਾਫੀ ਵੱਡਾ ਪ੍ਰੋਟੈਸਟ ਉਹਨਾਂ ਨੇ ਕੀਤਾ ਉੱਥੇ
ਕੇ ਨਿਕਲਾਂਗੇ, ਜਿੱਤ ਕੇ,
ਹਾਂਜੀ ਹਾਂ, ਹਾਂਜੀ
ਆਪਣੇ ਪੰਜਾਬੀਆਂ ਨੇ।
ਹਾਰਨ ਵਾਲਾ ਤਾਂ ਕੰਮ ਹੀ ਨਹੀਂ।
ਹਾਂਜੀ। ਫਿਰ ਜਦੋਂ ਵੀ ਮੈਨੂੰ ਪਹਿਲੀ ਫਲਾਈਟ ਮਿਲੀ ਆ ਜੀ, ਮੈਂ ਫੜ ਕੇ ਆ ਗਿਆ ਤੇ ਮੈਂ ਆਪਣੇ ਆਪ ਨੂੰ ਕਰਮਾਂ ਵਾਲਾ, ਭਾਗਾਂ ਵਾਲਾ ਸਮਝਦਾ ਵੀ ਇਸ ਅੰਦੋਲਨ ਦਾ, ਕਿਉਂਕਿ ਇੱਕ ਹਿਸਟਰੀ ਬਣ ਰਹੀ ਹੈ ਵੀਰੇ ਇਹ, ਹਨਾ।
ਜਿਹਨੂੰ ਜਿਹਨੂੰ ਲੱਗਦਾ ਦਿਲੋਂ ਵੀ ਜਿੱਤ ਕੇ ਨਿਕਲਾਂਗੇ, ਇੱਕ ਵਾਰੀ ਜ਼ੋਰਦਾਰ ਨਾਲ ਆਪਾਂ ਜਕਾਰਾ ਲਾਉਣਾ ਤੇ ਜਕਾਰੇ ਦਾ ਜਵਾਬ ਚੜ੍ਹਦੀ ਕਲਾ ਨਾਲ ਦਿਓ।
ਇਹ ਕਈਆਂ ਨੂੰ ਹੱਲੇ ਵੀ ਲੱਗਦਾ ਵੀ ਲਾਇਆ ਤਾਂ ਐਵੇਂ ਆ, ਛੋਟੀ ਮੋਟੀ ਗੱਲ ਆ। ਕਈ ਵਾਰ ਜਦੋਂ ਬੰਦਾ ਇੱਥੇ ਆ ਕੇ ਦੇਖਦਾ ਨਹੀਂ, ਉਦੋਂ ਤੱਕ ਪਤਾ ਹੀ ਨਹੀਂ ਲੱਗਦਾ, ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਆਪਣੇ ਨਿਆਣਿਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਲੈ ਕੇ ਆਓ ਤੇ ਦੇਖੋ ਜ਼ਰੂਰ ਇੱਕ ਵਾਰੀ।
ਬਹੁਤ ਮਿਹਰਬਾਨੀ।
ਜਿਹੜਾ ਇੱਥੇ ਆ ਜਾਂਦਾ ਉਹ ਉਹਦਾ ਸੋਚ ਹੀ ਬਦਲ ਜਾਂਦੀ ਹੈ, ਠੀਕ ਹੈ ਨਾ। ਹਾਂਜੀ।
ਵੇਖੋ ਭਾਜੀ ਹਰਾਂ ਦਾ ਜਿਹੜਾ ਪਹਿਰਾਵਾ ਇਸ ਟਾਈਮ ਦਿਸ ਰਿਹਾ ਹੈ, ਵੇਖੋ ਸਿੰਪਲ ਲੁੱਕ ਦੇ ਵਿੱਚ ਆਏ ਨੇ। ਪੰਜਾਬੀ ਨੂੰ, ਪੰਜਾਬੀਅਤ ਨੂੰ, ਪੰਜਾਬੀ ਲੋਕਾਂ ਨੂੰ ਇੱਕ ਵੱਖਰਾ ਜੋਸ਼ ਦੇਣ ਆਏ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਭਾਜੀ ਆਏ ਹੋ, ਹੁਣ ਇੱਥੇ ਰਹਿ ਰਹੇ ਹੋ ਜਾਂ ਆਪਣੇ ਘਰ ਵਿੱਚ ਜਾ ਰਹੇ ਹੋ?
ਨਹੀਂ ਜੀ, ਨਵਾਂ ਸਾਲ ਇੱਥੇ ਹੀ ਮਨਾ ਰਹੇ ਹਾਂ ਅਸੀਂ ਤੇ ਮੈਂ ਪਹਿਲੇ ਹੀ ਸੋਚਿਆ ਸੀਗਾ ਵੀ ਨਵਾਂ ਸਾਲ ਐਤਕੀ ਆਪਣੇ ਕਿਸਾਨਾਂ ਦੇ ਨਾਲ ਹੀ ਬਿਤਾਉਣਾ, ਆਪਣੇ ਬਜ਼ੁਰਗਾਂ ਨਾਲ, ਮਾਤਾਵਾਂ ਨਾਲ, ਕਿਉਂਕਿ ਖੁਸ਼ੀ ਨਹੀਂ ਹੈ ਨਾ ਅਸਲੀ ਤਾਂ ਜਿਹੜਾ ਅੰਦਰੋਂ ਦਾ ਦਿਲ ਤਾਂ ਦੁਖਦਾ, ਅੰਦਰ ਅੰਦਰੋਂ ਦਿਲ ਦੁਖ ਰਿਹਾ, ਕਿਉਂਕਿ ਕਿਹੜਾ ਬੰਦਾ ਚਾਹੁੰਦਾ ਵੀ ਆਪਾਂ ਸਾਡੇ ਮਾਂ ਪਿਓ ਵਰਗੇ ਜਿਹੜੇ ਬਜ਼ੁਰਗ ਨੇ ਉਹ ਸੜਕਾਂ ਤੇ ਇਸ ਟਾਈਮ ਹੋਣ, ਉਹ ਵੀ ਉਹ ਵੀ ਨਵੇਂ ਸਾਲ ਤੇ।
ਮਤਲਬ ਦਿਲ ਅੰਦਰੋਂ ਦੁਖੀ ਜੇ? ਬਿਲਕੁਲ ਬਿਲਕੁਲ ਬਿਲਕੁਲ।
ਲੇਕਿਨ ਫਿਰ ਉਹੀ ਗੱਲ ਆ ਜਾਂਦੀ ਵੀ ਚੜ੍ਹਦੀ ਕਲਾ ਨਹੀਂ ਢਹਿਣ ਦੇਣੀ ਆਪਾਂ, ਠੀਕ ਹੈ ਨਾ। ਜੇ ਆਪਾਂ ਹੌਸਲਾ ਨਹੀਂ ਦੇਵਾਂਗੇ ਉਹਨਾਂ ਨੂੰ, ਠੀਕ ਹੈ ਨਾ, ਅਸੀਂ ਉਹਨਾਂ ਤੋਂ ਹੌਸਲਾ ਲੈਂਦੇ ਹਾਂ। ਜਦੋਂ ਉਹਨਾਂ ਨੂੰ ਦੇਖੀਦਾ ਯਾਰ ਇਸ ਉਮਰ 'ਚ ਤਾਂ ਇਹ ਤਾਂ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਿਉਂ ਡਾਊਨ ਹੋਈਏ, ਹੈ ਨਾ। ਹੁਣ ਮੈਨੂੰ ਦੇਖ ਕੇ ਕੋਈ ਹੋਰ ਚਾਰ ਬੰਦੇ ਬਦਲਣਗੇ, ਹੈ ਨਾ। ਸੋ ਮੈਂ ਤਾਂ ਹਮੇਸ਼ਾ ਸਾਰਿਆਂ ਨੂੰ ਅਪੀਲ ਕਰਦਾ ਵੀ ਆਓ ਜ਼ਰੂਰ ਇੱਕ ਵਾਰੀ ਨਾ। ਸੋ ਇਸ ਕਰਕੇ ਨਵਾਂ ਸਾਲ ਬਸ ਆਪਣੇ ਸਿੰਘੂ ਬਾਰਡਰ ਤੇ ਉਹਨੇ ਪਲਾਨ ਕੀਤਾ ਹੋਇਆ ਨਾਲ ਉੱਥੇ ਮਨਾਵਾਂਗੇ, ਲੇਕਿਨ ਇੱਥੇ ਹੀ ਆ ਮੈਂ ਹੁਣ।
ਬੱਚਿਆਂ ਨੂੰ ਨਾਲ ਲੈ ਕੇ ਆਏ ਹੋ ਜੀ?
ਨਹੀਂ, ਬੱਚੇ ਬਾਹਰ ਨੇ ਜੀ। ਹਾਂਜੀ, ਬੱਚੇ ਬਾਹਰ ਨੇ, ਉਹ ਸਟੱਡੀ ਕਰਦੇ ਨੇ, ਉਹਨਾਂ ਦਾ ਚੱਲਦਾ।
ਉਹ ਜੁੜੇ ਹੋਏ ਨੇ ਇਸ ਚੀਜ਼ ਨਾਲ?
ਹਾਂਜੀ ਬਿਲਕੁਲ ਜੁੜੇ ਹੋਏ ਨੇ। ਮੈਂ ਇੱਥੋਂ ਵੀਡੀਓ ਭੇਜਦਾ ਰਹਿੰਦਾ, ਫੇਸ ਟਾਈਮ ਹੁੰਦਿਆ ਰਹਿੰਦਾ ਕੰਮ। ਉਹ ਉੱਥੇ ਵੀ ਜੁੜੇ ਹੋਏ ਸੀਗੇ ਜਦੋਂ ਮੈਂ ਉੱਥੇ ਵੀ ਸੀਗਾ, ਉਦੋਂ ਵੀ ਪ੍ਰੋਟੈਸਟ ਤੇ ਸੀ ਸਾਰਾ ਕੁਛ। ਹਾਂਜੀ, ਉਹਨੇ ਉਹ ਦੇਖੋ ਜੀ, ਨਿਆਣੇ ਨੂੰ ਸਮਝਾਉਣਾ ਪੈਂਦਾ ਓਬਵੀਅਸਲੀ।
ਉਹਨਾਂ ਦੀ ਕੀ ਪ੍ਰਤੀਕਿਰਿਆ ਇਸ ਬਾਰੇ?
ਜਦੋਂ ਵੀ ਜਿੱਦਾਂ ਹੁਣ ਮੈਂ ਸਟੇਜ ਤੇ ਕਹੀ ਸੀ, ਨਿੱਕੀ ਜਿਹੀ ਗੱਲ ਤਾਂ ਨਿੱਕੀ ਜਿਹੀ ਹੈ, ਜਦੋਂ ਵੀ ਤੁਸੀਂ ਕੋਈ ਕੁਛ ਵੀ ਖਾਂਦੇ ਆ ਉਸ ਬਾਰੇ ਬਸ ਸੋਚਣਾ, ਹਨਾ। ਜਿੱਦਾਂ ਮੇਰੀ ਆਦਤ ਹੈ ਵੀ ਪਹਿਲਾਂ ਮੱਥਾ ਟੇਕਣਾ ਫਿਰ ਖਾਣਾ ਕੁਛ ਵੀ, ਉਹ ਇੱਕ ਸ਼ੁਕਰਾਨਾ ਵੀ ਹੈ ਤੇ ਇੱਕ ਬਸ ਉਹ ਸੈਕਿੰਡ 'ਚ ਬੰਦਾ ਸੋਚ ਲੈਂਦਾ।
ਬਿਲਕੁਲ
ਮੈਂ ਉਹਨਾਂ ਨੂੰ ਐਕਸਪਲੇਨ ਕੀਤਾ, ਹਨਾ, ਵੀ ਆਹ ਤੈਨੂੰ ਪਤਾ ਆਉਂਦਾ ਕਿੱਦਾਂ, ਕਿੱਥੋਂ ਆਇਆ, ਤੂੰ ਤਾਂ ਉੱਥੋਂ ਖਰੀਦ ਲਿਆ, ਚਾਹੇ ਮੈਕਡੋਨਲਡ ਤੋਂ ਖਰੀਦ ਲਿਆ, ਚਾਹੇ ਉੱਥੋਂ ਹੋ ਗਿਆ, ਪਰ ਕਿੱਦਾਂ ਆਇਆ, ਪੈਕ ਹੋ ਕੇ ਕਿੱਦਾਂ, ਉਹ ਸਭ ਕੁਝ ਸਮਝਦੇ ਨੇ, ਸਭ ਕੁਛ।
ਬਿਲਕੁਲ, ਵੀ ਉਹ ਸਾਰਾ ਸਮਝ ਰਹੇ ਨੇ।
ਹਾਂਜੀ ਬਿਲਕੁਲ, ਕਿਉਂਕਿ ਇੰਡੀਆ ਆਉਂਦੇ ਰਹਿੰਦੇ ਨੇ ਉਹ, ਉਹਨਾਂ ਨੇ ਵੈਸੇ ਵੀ ਖੱਤੇ ਦੇਖੇ ਹੋਏ ਨੇ ਦੁਰਗਾਪੁਰ ਵਾਲੇ, ਠੀਕ ਹੈ ਨਾ, ਉੱਥੇ ਪੱਠੇ ਪੁੱਠੇ ਪਾਏ ਹੋਏ ਨੇ ਛੋਟੀਆਂ ਕੱਟੀਆਂ ਕੁੱਟੀਆਂ ਨੂੰ, ਹਨਾ, ਉਹ ਵਧੀਆ ਲੱਗਦੀ ਨਿਆਣੇ ਨੂੰ ਚੀਜ਼।
ਠੀਕ ਹੈ।
ਡੋਲੂ ਵੀ ਫੜੇ ਹੋਏ ਨੇ ਮੇਰੀ ਬੇਟੀ ਨੇ ਛੋਟੀ ਹੁੰਦੀ ਨੇ, ਹਨਾ, ਜਦੋਂ ਮੱਝ ਚੋਂਦੇ ਹੁੰਦੇ ਸੀ ਸਾਡੇ ਚਾਚਾ ਜੀ ਤੇ ਉਦੋਂ ਫਿਰ ਦੁੱਧ ਪਾ ਕੇ ਜਾਣਾ।
ਤੁਹਾਡਾ Song ਆਇਆ, ਉਹਦੀਆਂ ਚਾਰ ਲਾਈਨਾਂ ਜੀ।
ਹਾਂਜੀ ਬਿਲਕੁਲ, ਮੈਂ ਤੁਹਾਨੂੰ ਦੂਸਰੇ ਵਾਲਾ ਸੁਣਾ ਦਿੰਦਾ ਹੁਣ।
ਉਹ ਸੋਚ ਲਈ ਨਾ ਕਿਸੇ ਕੋਲੋਂ ਡਰੇ ਹੋਏ ਆ, ਸਮਾਂ ਆਉਣ ਤੱਕ ਚੁੱਪ ਕਰੇ ਹੋਏ ਆ। ਸੋਚ ਲਈ ਨਾ ਕਿਸੇ ਕੋਲੋਂ ਡਰੇ ਹੋਏ ਆ, ਸਮਾਂ ਆਉਣ ਤੱਕ ਚੁੱਪ ਕਰੇ ਹੋਏ ਆ। ਤਖਤ ਪਲਟਣੇ ਨੂੰ ਚਿਰ ਵੀ ਨਾ ਲੱਗੇ, ਇੱਥੇ ਰੁਲ ਗਈਆਂ ਵੱਡੀਆਂ ਰਿਆਸਤਾਂ। ਹੱਥਾਂ 'ਚ ਹੁਨਰ ਸਾਡੇ, ਹਿੱਕ ਵਿੱਚ ਹੌਸਲਾ ਤੇ ਸੋਚਾਂ ਵਿੱਚ ਮੁੱਢ ਤੋਂ ਬਗਾਵਤਾਂ। ਹੱਥਾਂ 'ਚ ਹੁਨਰ ਸਾਡੇ, ਹਿੱਕ ਵਿੱਚ ਹੌਸਲਾ, ਸੋਚਾਂ ਵਿੱਚ ਮੁੱਢ ਤੋਂ ਬਗਾਵਤਾਂ। ਸਾਰੀ ਦੁਨੀਆ ਦਾ ਜਿਹੜਾ ਭਰਦਾ ਏ ਢਿੱਡ, ਅੱਜ ਸੜਕਾਂ ਤੇ ਅੰਨ ਦਾ ਤਾਂ ਰੋਲਤਾ। ਮੀਡੀਆ ਵੀ ਕਰਦਾ ਨਾ ਗੱਲ ਪੱਖ ਦੀ, ਨੀ ਕਾਹਤੋਂ ਦਿੱਲੀਏ ਸਾਡੇ ਲਈ ਜ਼ਹਿਰ ਘੋਲਤਾ। ਜੱਟਾਂ ਨੂੰ ਤਪਾ ਕੇ ਸਾਡੀ ਖੇਤੀ ਖੂੰਜੇ ਲਾ ਕੇ, ਜੱਟਾਂ ਨੂੰ ਤਪਾ ਕੇ ਸਾਡੀ ਖੇਤੀ ਖੂੰਜੇ ਲਾ ਕੇ, ਕਿੱਥੇ ਕਰੇਗੀ ਸਵੇਰੇ ਉੱਠ ਨਾਸ਼ਤਾ। ਹੱਥਾਂ 'ਚ ਹੁਨਰ ਸਾਡੇ, ਹਿੱਕ ਵਿੱਚ ਹੌਸਲਾ, ਸੋਚਾਂ ਵਿੱਚ ਮੁੱਢ ਤੋਂ ਬਗਾਵਤਾਂ।
ਬਹੁਤ ਵਧੀਆ ਭਾਜੀ। ਮੋਦੀ ਕਹਿੰਦਾ ਛਪੰਜਾ ਇੰਚ ਦੀ ਛਾਤੀ ਮੇਰੀ,
ਉਹ ਤੇਰੀ ਅੱਜ ਪਤਾ ਨਹੀਂ ਉਹ ਦੂਸਰੀ ਸਟੇਜ ਤੇ ਕੋਈ ਛੱਤੀ ਇੰਚ ਦੀ ਕਹੀ ਜਾਂਦਾ ਸੀਗਾ। ਮੈਂ ਕਿਹਾ ਬਾਈ ਨੇ ਤਾਂ ਪਹਿਲੇ ਹੀ ਘਟਾਤੀ, ਹੌਲੀ ਹੌਲੀ ਮੈਨੂੰ ਲੱਗਦਾ ਸਤਾਰਾਂ ਅਠਾਰਾਂ ਦੀ ਰਹਿ ਜਾਂਦੀ ਆ।
ਵੀ ਆ ਜਾਓ ਥੱਲੇ ਆ ਜਾਓ ਹੌਲੀ ਹੌਲੀ।
ਆਹੋ, ਮੈਂ ਉਹੀ ਕਹਿੰਦਾ ਵੀ ਸੋਲਾਂ ਕੁ ਜੋਗੀ ਰਹਿ ਜਾਂਦੀ, ਜਿੱਦਾਂ ਭਲਵਾਨਾਂ ਦਾ ਡੋਲਾ ਹੁੰਦਾ ਨਾ, ਉਹਨੇ ਕੁ ਛਾਤੀ ਹੋਣੀ ਫੇ।
ਕਾਨੂੰਨਾਂ ਬਾਰੇ ਕੀ ਵਿਚਾਰ?
ਦੇਖੋ, ਇਹ ਤਾਂ ਹੁਣ ਸਾਰੀ ਦੁਨੀਆ ਜਾਣਦੀ ਆ, ਹਨਾ, ਵੀ ਕਿਉਂ। ਚਲੋ ਸੋਚ ਲਾ ਜੇ ਜੇ ਜਿਹੜੇ ਮੀਡੀਆ, ਗੋਦੀ ਮੀਡੀਆ ਕਹੀ ਵੀ ਜਾਂਦਾ ਨਹੀਂ ਜੀ ਇਹ ਤਾਂ ਬਹੁਤ ਅੱਛੇ ਕਾਨੂੰਨ ਹੈ ਜੀ, ਭਰਾਵਾ ਸਾਨੂੰ ਨਹੀਂ ਅੱਛੇ ਲੱਗਦੇ, ਠੀਕ ਹੈ ਨਾ। ਧੱਕੇ ਨਾਲ ਤਾਂ ਕੋਈ ਕਿਸੇ ਨੂੰ ਮੈਂ ਕਹਾਂ ਨਹੀਂ ਬਾਈ ਤੈਨੂੰ ਆ ਪਾਣੀ ਪਾਣੀ ਜੈਕਟ, ਤੂੰ ਕਹੇ ਮੈਂ ਨਹੀਂ ਪਾਉਣੀ ਬਾਈ, ਹਨਾ, ਮੈਨੂੰ ਅੱਛੀ ਲੱਗਦੀ ਹੈ ਨਾ, ਤੈਨੂੰ ਨਹੀਂ ਅੱਛੀ ਲੱਗਦੀ, ਬਸ ਇੰਨੀ ਕੁ ਗੱਲ ਹੈ, ਠੀਕ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਵਿੱਚ ਕਾਨੂੰਨ ਪਤਾ ਹੀ ਹੈ ਵੀ ਸਭ ਕਾ ਕਪੜਾ ਹੀ ਆ, ਸਭ ਗੋਲ ਮੋਲ ਹੀ ਆ, ਠੀਕ ਹੈ ਨਾ।
ਉਹਨਾਂ ਦੀ ਹਰੇਕ ਮੀਟਿੰਗ ਦੇ ਵਿੱਚ ਉਹ ਕਹਿੰਦੇ ਆ ਬਈ ਇਹ ਦਰੁਸਤ ਨੇ, ਇਹਨਾਂ 'ਚ ਸੋਧ ਹੋ ਸਕਦੀ ਹੈ।
ਹਾਂ, ਨਹੀਂ, ਉਹ ਇਹ ਤਾਂ ਬਿਲਕੁਲ ਗਲਤ ਗੱਲ ਹੈ ਜੀ।
ਉਹ ਕਿੱਥੋਂ ਤੱਕ ਸਹੀ ਨੇ?
ਜੇ ਸੋਧ ਹੋਣ ਵਾਲੀ ਕੋਈ ਗੱਲ ਹੁੰਦੀ, ਠੀਕ ਹੈ ਨਾ, ਜਿਹੜੇ ਇੰਨੀਆਂ ਜਥੇਬੰਦੀਆਂ ਇਕੱਠੀਆਂ ਨੇ, ਉਹਨਾਂ ਨੇ ਸਾਰੀ ਉਮਰ ਗਾਲਤੀ ਆਪਣੀ ਇਸ ਚੀਜ਼ ਦੇ ਵਿੱਚ। ਕੀ ਇੱਕ ਬੰਦਾ ਸਹੀ ਹੈ ਜਾਂ ਜਿੱਧਰਲੇ ਪਾਸੇ ਤੇ ਇਕੱਤੀ ਬੱਤੀ ਜਿਹੜੀਆਂ ਜਥੇਬੰਦੀਆਂ ਨੇ ਉਹ ਉਹ ਸਹੀ ਨੇ? ਤੁਸੀਂ ਆਪ ਸੋਚੋ ਯਾਰ, ਠੀਕ ਹੈ ਨਾ। ਉਹ ਤਾਂ ਮਤਲਬ ਵੀ ਟੌਫੀ ਜੀ ਜਿੱਦਾਂ ਦੇਗੀ ਵੀ ਜਿੱਦਾਂ ਹੁਣ ਆਹ ਦੋ ਕਾਨੂੰਨ ਰੱਦ ਵੀ ਕਰਤੇ, ਇਹਦਾ ਕਾਨੂੰਨ ਵੈਸੇ ਹੀ ਹੈ ਨਹੀਂ, ਇਹ ਕੀ ਹੈ ਉਹਨਾਂ ਪਰਾਲੀ ਵਾਲਾ ਕਰਤਾ, ਬਿਜਲੀ ਵਾਲਾ ਕਰਤਾ, ਸਿਰਫ ਉਹ ਲੋਲੀਪੌਪ ਦੇਣ ਨੂੰ, ਠੀਕ ਹੈ ਨਾ। ਉਹ 'ਚ ਵੀ ਕਈ ਕਿ ਕੋਈ ਧਿਆਨ ਡਾਇਵਰਟ ਕਰਨਾ ਹੁੰਦਾ, ਉਹਦੇ ਵਿੱਚ ਵੀ ਕਈ ਬਹੁਤ ਕੁਛ ਆ। ਦੋ ਕਾਨੂੰਨ ਰੱਦ ਹੋ ਗਏ, ਕਾਹਦੇ ਰੱਦ ਹੋ ਗਏ? ਜਿਹੜੇ ਤਿੰਨ ਆ ਰੱਦ ਤਾਂ ਹੀ ਉਹ ਕਰਾਉਣੇ, ਠੀਕ ਹੈ ਨਾ। ਸੋ ਇਦਾਂ ਦੀ ਮੈਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਵੀ ਇਦਾਂ ਦੇ ਤੇ ਜਾਤੇ ਛੇਤੀ ਭਾਵੁਕ ਨਹੀਂ ਹੋਣਾ ਵੀ ਐ ਹੋ ਗਿਆ। ਮੈਂ ਸਟੇਜ ਤੇ ਵੀ ਇਸ ਕਰਕੇ ਮੈਂ ਹਰੇਕ ਵਾਰੀ ਬੋਲ ਕੇ ਆਇਆ ਵੀ ਭਾਈ ਇਹ ਤੁਹਾਡਾ ਇਕੱਲਾ ਮਸਲਾ ਨਹੀਂ ਰਹਿ ਗਿਆ ਹੁਣ, ਹਨਾ, ਇਕੱਤੀ ਇਕੱਤੀ ਜਥੇਬੰਦੀਆਂ ਦਾ, ਇਹ ਵਰਲਡ ਦਾ ਮਸਲਾ, ਇਹ ਸਾਡੀ ਜਿੱਤ ਜਾਂ ਹਾਰ ਸਹੀ ਗੱਲ ਹੈ, ਜੇ ਇੱਥੋਂ ਹਾਰ ਕੇ ਚੱਲ ਗਏ ਨਾ, ਕਦੇ ਪੰਜਾਬ ਉੱਠ ਹੀ ਨਹੀਂ ਸਕਦਾ, ਕਿਸਾਨੀ ਮਤਲਬ ਖਤਮ ਹੀ ਹੋ ਜਾਊਗੀ, ਠੀਕ ਹੈ ਨਾ। ਤੇ ਉਹ ਸਰਕਾਰਾਂ ਨੇ ਜਿਹੜਾ ਤਸ਼ੱਦਦ ਹੋਰ ਕਰਨਾ ਮੁੰਡਿਆਂ ਦੇ ਉੱਤੇ, ਉਹ ਦੇਖ ਰਹੇ ਨੇ ਸਾਰਾ ਕੁਝ ਵੀ ਆਹ ਕੌਣ ਕਰ ਰਿਹਾ, ਉਹ ਕੀ ਕਰ ਰਿਹਾ, ਡਰਾਵੇ ਵੀ ਆ ਰਹੇ ਨੇ, ਠੀਕ ਹੈ ਨਾ। ਸੋ ਇਸ ਕਰਕੇ ਇਹ ਤਾਂ ਜਿੱਤ ਬਹੁਤ ਜ਼ਰੂਰੀ ਆ, ਆਰ ਤੇ ਪਾਰ ਦਾ ਮਸਲਾ ਜੀ।
ਕਿਤੇ ਨਾ ਕਿਤੇ ਡਰਾਵਾ ਤੁਹਾਨੂੰ,
ਹਾਂ, ਚਲੋ ਆਉਂਦੇ ਹੀ ਰਹਿੰਦੇ ਨੇ, ਮੈਨੂੰ ਤਾਂ ਪਹਿਲਾਂ ਤੋਂ ਆਉਂਦੇ ਨੇ। ਮੈਂ ਤਾਂ ਆਪਣੇ ਮੈਂ ਤਾਂ ਸਤਾਨਵੇਂ ਦੇ ਵਿੱਚ ਕਹਿਤਾ ਸੀ, ਹਾਂਜੀ, ਵੀ ਮੇਰੇ ਸੰਤ ਜੀ ਮੇਰੇ ਹੀਰੋ ਨੇ, ਠੀਕ ਹੈ।
ਤੁਹਾਡੇ ਤੁਹਾਡੇ ਤੇ ਤਾਂ ਕਾ
ਉਹ ਬੰਬੇ ਟਾਈਮਜ਼ ਦੇ ਵਿੱਚ ਆਰਟੀਕਲ ਵੀ ਆਇਆ ਹੋਇਆ ਸੀ। ਮੈਂ ਪਹਿਲਾਂ ਤੋਂ ਕਦੇ ਡਰਿਆ ਨਹੀਂ, ਜੋ ਗੱਲ ਕਰਨੀ ਦਿਲ ਦੀ, ਆਪਾਂ ਕਿਹੜਾ ਕਿਸੇ ਤੋਂ ਖੋਹ ਕੇ ਖਾਂਦੇ ਯਾਰ, ਠੀਕ ਆ, ਹੱਕ ਦੀ ਕਮਾਈ ਖਾਂਦੇ ਆ, ਠੀਕ ਹੈ ਨਾ। ਜੇ ਗਾਈ ਦਾ ਤੇ ਢਾਈ ਤਿੰਨ ਘੰਟੇ ਸਟੇਜ ਉੱਤੇ ਪੂਰਾ ਜ਼ੋਰ ਲਾ ਕੇ ਗਾਈ ਦਾ, ਹਨਾ, ਤੇ ਉਹ ਜੋ ਲਈਦਾ ਉਹਦਾ ਟੈਕਸ ਭਰਦੇ ਭਾਈ।
ਜਸਵਿੰਦਰ ਸਿੰਘ ਪਹਿਲਾਂ, ਜੈਜ਼ੀ ਬੀ ਬਾਅਦ 'ਚ।
ਹਾਂ, ਪਹਿਲਾਂ ਜਸਵਿੰਦਰ ਹੈ ਜੀ, ਉਹ ਤਾਂ ਬਾਅਦ ਚ ਹੈ ਜੀ। ਪਹਿਲਾਂ ਤਾਂ ਆਪਣੇ ਬਾਪੂ ਨੂੰ ਦੇਖਿਆ ਹੋਇਆ ਨਾ ਹਲ ਚਲਾਉਂਦੇ ਹੋਏ, ਠੀਕ ਆ। ਬਾਹਰ ਵੀ ਇੰਨੀ ਉਮਰ ਦੇ ਵਿੱਚ ਉਹ ਮਤਲਬ ਜਦੋਂ ਫਾਰਮ 'ਚ ਕੰਮ ਕਰਦੇ ਹੁੰਦੇ ਸੀ, ਬਰਾੜ ਫਾਰਮ ਹੁੰਦਾ ਸੀ, ਅੱਜ ਵੀ ਅਸੀਂ ਉਹਨਾਂ ਨਾਲ ਇਨ ਟੱਚ ਆ, ਪ੍ਰਾਊਡ ਹੁੰਦੇ ਉਹ ਵੀ ਯਾਰ ਵੀ ਸਾਡੇ ਲਈ ਬਾਪੂ ਕੰਮ ਕਰਦਾ ਸੀ, ਕਿਉਂਕਿ ਕਦੇ ਇਮਾਨਦਾਰੀ ਨਾਲ ਨਹੀਂ ਕੀਤਾ। ਉੱਥੇ ਵੀ ਘੰਟਿਆਂ ਦੇ ਕੰਮ ਹੁੰਦਾ ਸੀ, ਮੁੰਡਿਆਂ ਨੂੰ ਕਹਿਣਾ ਆਓ ਤੁਸੀਂ, ਹੌਲੀ ਹੌਲੀ ਗੱਲ ਕਰਦੇ, ਉਹਨੂੰ ਕਹਿਣਾ ਬਾਪੂ ਕੋਈ ਨਹੀਂ ਘੰਟਿਆਂ ਦੇ ਆ, ਕਹਿੰਦਾ ਫੇਰ ਕੀ ਆ, ਕੰਮ ਕਰਨਾ ਸੀ ਜੋਸ਼ ਨਾਲ, ਠੀਕ ਹੈ।
ਕਿਤੇ ਨਾ ਕਿਤੇ ਨਸ਼ੇ ਦੇ ਵਿੱਚ ਗਲਤਾਨ ਕਿਹਾ ਗਿਆ ਪੰਜਾਬੀਆਂ ਨੂੰ, ਖਾਲਿਸਤਾਨੀਆਂ ਦਾ ਟੈਗ ਤਾਂ ਵੱਖਰੇ ਤਰੀਕੇ ਨਾਲ ਲਾਇਆ ਹੀ ਲਾਇਆ।
ਹਾਂਜੀ ਬਿਲਕੁਲ ਜੀ। ਦੇਖੋ, ਮੈਂ ਜੋ ਮਾਲਕ ਕਰਦਾ ਭਲੇ ਲਈ ਕਰਦਾ, ਇਹ ਮੇਰਾ ਖਿਆਲ ਉੱਦਾਂ ਜਿੰਨਾ ਮਰਜ਼ੀ ਆਪਣਾ ਰੌਲੀ ਪਾ ਲੈਂਦੇ ਹਨਾ, ਵੀ ਉਹ ਉਹ ਟੈਗ ਲੱਗ ਚੁੱਕਾ ਸੀ, ਕਿਉਂਕਿ ਮੀਡੀਆ ਦੀ ਵੀ ਗਲਤੀ ਹੈ। ਮੈਂ ਤਾਂ ਜੋ ਉਦੋਂ ਵੀ ਮੀਡੀਆ ਮੇਰੇ ਕੋਲ ਆਉਂਦਾ ਹੁੰਦਾ ਸੀ, ਮੈਂ ਕਿਹਾ ਤੁਸੀਂ ਕਹੀ ਜਾਂਦੇ ਆ ਵੀ ਨਸ਼ੇ ਬਹੁਤ ਹੋ ਗਏ, ਮੈਂ ਕਿਹਾ ਤੁਸੀਂ ਅਮਰੀਕਾ ਜਾ ਕੇ ਦੇਖੋ, ਕੈਨੇਡਾ ਜਾ ਕੇ ਦੇਖੋ, ਸਾਰੀ ਦੁਨੀਆ 'ਚ ਨਸ਼ੇ ਨੇ, ਉਹ ਥੋੜਾ ਪਰਸੈਂਟੇਜ ਹੁੰਦੇ ਨੇ, ਤੁਸੀਂ ਸਾਰਾ ਪੰਜਾਬ ਹੀ ਨਸ਼ੇ ਕਹੀ ਜਾਂਦੇ। ਮੈਂ ਕਿਹਾ ਸਾਢੇ ਪੰਜ ਵਜੇ ਮੈਂ ਉੱਠ ਕੇ ਜਿੰਮ ਜਾਂਦਾ, ਮੇਰੇ ਨਾਲ ਆ ਕੇ ਦੇਖਿਓ ਜਰਾ, ਮੁੰਡੇ ਕੁੜੀਆਂ ਭਰਿਆ ਹੁੰਦਾ ਜਿੰਮ, ਠੀਕ ਹੈ। ਤਾਂ ਉਹ ਇੱਕ ਜਿੰਮ ਹੈ, ਹੋਰ ਕਿੰਨੇ ਜਿੰਮ ਹੋਣਗੇ, ਉਹ ਚੀਜ਼ਾਂ ਵੀ ਦਿਖਾ ਲੈਣੀਆਂ ਚਾਹੀਦੀਆਂ। ਲੇਕਿਨ ਆ ਮੋਦੀ ਸਰਕਾਰ ਦਾ ਇੱਥੇ ਬਹੁਤ thank you ਮੈਂ ਕਰਦਾ, ਕਿਉਂਕਿ ਉਹਦੇ ਕਰਕੇ ਅੱਜ ਸਾਰਾ ਵਰਲਡ ਤੇ ਪੰਜਾਬ ਤੇ ਜਿਹੜੇ ਉਹ ਕਲੰਕ ਲੱਗਾ ਸੀ, ਆ ਇੱਥੇ ਬੁੱਕਦੀ ਫਿਰਦੀ ਕਿ ਨਹੀਂ ਜਵਾਨੀ, ਜਵਾਨੀ ਨੇ ਤਾਂ ਬੁੱਕਣਾ ਹੀ ਬੁੱਕਣਾ, ਜਿਹੜੇ ਬਜ਼ੁਰਗ ਨੇ ਉਹਨੇ ਵੀ ਦਿਖਾਲਤਾ, ਬੈਠਕਾਂ ਮਾਰਦੇ ਨੇ ਸਵੇਰ ਨੂੰ ਚੱਕ ਕੇ, ਜਿੰਮ ਲੱਗਾ ਉਧਰ ਸਿੰਘੂ ਬਾਰਡਰ ਦੇ ਉੱਤੇ, ਤੇ ਉਹ ਚੱਕਦੇ ਨੇ ਭਾਰ ਪੂਰੇ, ਕਹਿੰਦੇ ਆਵੇ ਮੋਦੀ ਸਾਡੇ ਨਾਲ ਘੁਲ ਕੇ ਦੇਖ ਲਵੇ, ਆ ਘੋਲ ਕਰ ਲਵੇ ਜੀ, ਤਿਆਰ ਨੇ।
ਉਹ ਕਹਿੰਦੇ ਸਿੱਧਾ ਕੋਲ ਕਰ ਲਵੇ ਸਾਡੇ ਨਾਲ।
ਦੇਖੋ ਇਹ ਹੌਸਲੇ ਬੁਲੰਦ ਵਾਲੀ ਗੱਲ ਹੈ, ਹਨਾ, ਇਹ ਚੜ੍ਹਦੀ ਕਲਾ ਵਾਲੀ ਗੱਲ ਹੈ।
ਇਹ ਸਨ ਜੈਜ਼ੀ ਬੀ ਜੀ, ਜਿਹੜਾ ਇੱਕ ਨਵਾਂ ਰੰਗ ਦੁਨੀਆ ਨੂੰ ਦਿੰਦੇ ਆਏ ਨੇ ਤੇ ਦੇ ਰਹੇ ਨੇ। ਇਸ ਟਿੱਕਰੀ ਬਾਰਡਰ ਤੇ ਜੋ ਮੋਰਚਾ ਲੱਗਾ ਹੋਇਆ, ਉਸ ਮੋਰਚੇ ਤੇ ਸ਼ਾਮਲ ਹੋ ਕੇ ਸਾਦੇ ਪਹਿਰਾਵੇ ਦੇ ਵਿੱਚ ਪਹੁੰਚੇ ਨੇ। ਸਾਡੀ ਵੀ ਕੋਸ਼ਿਸ਼ ਇਹੀ ਹੈ ਵੀ ਕਿਸਾਨੀ ਮੋਰਚੇ ਦੇ ਵਿੱਚੋਂ ਜਿਹੜੇ ਗਰਾਊਂਡ ਲੈਵਲ ਦੇ ਰੰਗ ਨੇ, ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਵਿੱਚ ਲੈ ਕੇ ਆਈਏ। ਬਹੁਤ ਬਹੁਤ ਧੰਨਵਾਦ ਜੈਜ਼ੀ ਬੀ ਦਾ।
Thank you ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਔਰ ਤੁਹਾਡੇ ਚੈਨਲ ਦਾ ਮੈਂ ਸ਼ੁਕਰਗੁਜ਼ਾਰ ਕਰਦਾ, ਕਿਉਂਕਿ ਜਿਹੜੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਆ ਉਹ ਤੁਸੀਂ ਲੋਕਾਂ ਨੇ ਪਹੁੰਚਾਉਣੀ ਆ, ਤੇ ਹੋ ਸਕਦਾ ਏ ਮੇਰੀ ਗੱਲ ਸੁਣ ਕੇ ਕਿਸੇ ਦੋ ਚਾਰ ਬੰਦਿਆਂ ਦਾ ਮਾਈਂਡ ਬਦਲ ਜਾਵੇ, ਪੋਜ਼ਿਟਿਵ ਹੋ ਜਾਵੇ, ਠੀਕ ਹੈ। Thank you for doing so much good, thank you.
ਜੁੜੇ ਰਹੋ ਹੇਠਲੇ ਰੰਗ ਦੇਖਣ ਲਈ, ਉੱਪਰਲੇ ਰੰਗ ਦੇਖਣ ਲਈ, ਦੁਨੀਆ ਦੇ ਰੰਗ ਦੇਖਣ ਲਈ ਚੈਨਲ Rang Punjab.